ਤੋਬਾ ਤੋਬਾ। ਮੋਨੋ ਮੋੜਾ ਟੂਟੇ ਕੱਟ ਲੋ।
ਟੇਲਰਾਂ ਵਾਂਗੂ ਲੱਪਰ ਲੱਪਰ ਜ਼ਬਾਨ ਹੀ ਚਲਾ।
ਕਰ ਸਕਦੇ ਆ, ਤੁਹਾਡੇ ਤੋਂ ਤਾਂ ਜ਼ਿਆਦਾ ਹੀ ਕਰ ਸਕਦੇ ਆ।
ਉਹ ਉਹਨੇ ਕਹਿਣਾ ਡਰ ਕੇ ਚਲ ਗਈ।
ਕਈ ਵਾਰ ਤਾਂ ਉਹ ਤਾਂ ਨਹੀਂ ਨਾ ਡਰ ਕੇ ਗਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਹਾਣੀ ਵੀਰਿਆ ਲੈਣਾ ਹਰਜੀਤ ਕੌਰ ਕੱਬੀ ਐ, ਕਹਿੰਦੇ ਵੇਲਣਾ ਜਦੋਂ
ਹੁਣ ਤੂੰ ਵੀ ਓਡਾ ਹੀ ਹੋ ਗਿਆ, ਕਹਿ ਨਹੀਂ ਸਕਦਾ ਕਿਸੇ ਨੂੰ ਤੂੰ ਵੀ ਕੁਛ।
ਤੈਨੂੰ ਪਤਾ ਇਹ ਵੇਲਣਾ ਨਹੀਂ, ਵੇਲਣਾ ਨਹੀਂ, ਇਹ ਸ੍ਰਿਸ਼ਟੀ ਦੀਆਂ ਸਾਰੀਆਂ ਪਾਵਰਾਂ ਇਹ ਵੇਲਣੇ ਦੇ ਵਿੱਚ। ਹਰੇਕ ਚੀਜ਼ ਆਟੋਮੈਟਿਕ ਸਿੱਧੀ ਹੋ ਜਾਂਦੀ। ਵੇਲਾ, ਤੈਨੂੰ ਪਤਾ ਵੇਲਣੇ ਅੱਗੇ ਰੰਗ ਦੇ ਚ ਕੱਲ ਚੰਗਾ ਮਲਿਆ ਮੂੰਹ ਤੇ।
ਨਹਾਉਣਾ ਤਾਂ ਹੈ ਹੀ ਨਹੀਂ।
ਤੇ ਤੂੰ ਨਹਾ ਲੈਂਦਾ ਮੇਰੇ ਮੁੰਡੇ ਦਾ।
ਤੋਬਾ ਤੋਬਾ। ਮੋਨੋ ਮੋੜਾ ਟੂਟੇ ਕੱਟ ਲੋ।
ਖੋ ਕਿਉਂ ਕਰ ਗੱਲ।
ਦੱਸ ਦੇ।
ਓ ਰਹਿਣ ਦੇ।
ਬੱਬੇ, ਤੂੰ ਡਰੀ ਕਦੋਂ ਜਾਣਾ ਕਹਿ।
ਵੱਡੀ ਹੈਗੀ ਤੂੰ।
ਬੱਬੇ।
ਓ ਜਾ, ਕਾਪੀਆਂ ਸਾਂਭ ਲੈ।
Prabh ਉਰੇ ਆ ਮੇਰੇ ਕੋਲ।
ਕਾਪੀਆਂ ਸਾਂਭੀਆਂ ਨਹੀਂ ਕਦੀ। ਆ ਮੈਂ ਸਾਂਭੀਆਂ। ਕੋਈ ਚੀਟਿੰਗ ਚੂਟਿੰਗ ਨਹੀਂ।
ਮਾਮਾ ਦੱਸਿਓ।
ਨੰਬਰ ਲਈਦੇ ਆ।
ਦੱਸਿਓ ਮਾਮਾ।
ਕੀ ਹੁਣ ਤੇ ਮਹਾ ਪਾਸ ਕਰਾਇਆ ਨੂੰ ਪੰਜਾਬੀ ਅਜੇ ਨਹੀਂ ਲਿਖਣੀ ਆਉਂਦੀ।
ਦੇ ਕਰੀਦੇ ਆ।
ਬਾਬਾ, ਪੰਜਾਬੀ ਨਹੀਂ ਲਿਖਣੀ ਆਉਂਦੀ ਇਹਨੂੰ ਅਜੇ।
ਬੋਲੀ ਨਹੀਂ ਲਿਖਣੀ ਆਉਂਦੀ, ਹੋਰ ਕੀ ਲਿਖਣਾ?
ਹਾਂ, ਆਹ ਗੱਲ 100 ਕਹਤੀ ਇੱਕ।
ਲਿਖਣੀ ਆਉਂਦੀ ਹੈ ਮੈਨੂੰ, ਐਵੇਂ ਕਿਵੇਂ ਨਹੀਂ ਲਿਖਣੀ? ਲਿਆ ਦੱਸ ਕੀ ਲਿਖਣਾ, ਲਿਖ।
ਗਲਤ ਲਿਖੀ ਆ।
ਲਿਆ, ਲਿਖ ਦਿੰਦੇ ਹੁਣੇ, ਲਿਖ ਦਿੰਦੇ 2 ਮਿੰਟ। ਮੋਟੋ ਜੀ ਆ ਗਏ ਤੁਹਾਡੇ ਸਾਰੇ ਸਿਲੇਬਸ, ਕਾਪੀਆਂ ਆ ਗਈਆਂ ਤੁਹਾਡੀਆਂ ਸਾਰੀਆਂ। ਆ ਕੇ ਲਿਆਈਆਂ? ਪਤਾ ਨਹੀਂ, ਖੋਲ ਕੇ ਵਿਖਾ ਫਿਰ ਕੀ ਹੈ। ਖੋਲ ਕੇ ਵੀ ਨਹੀਂ ਵਿਖਾਉਣਾ? ਕਿਉਂ? ਕੰਨਾਂ ਨੂੰ ਹੱਲੇ ਵੀ ਰੰਗ ਲਾਈ ਫਿਰਦੀ। ਲੈ, ਛੇਤੀ ਚੱਲ ਪੈਣੇ ਨਾ ਸਕੂਲ ਤੇ ਵਧੀਆ। ਘਰੇ ਇਹਨੇ ਕੀ ਕਰਨਾ ਹੈਗਾ? ਘਰੇ ਰੌਲਾ ਹੀ ਪਾਉਂਦੀ ਰਹਿੰਦੀ ਸਾਰੀ ਦਿਹਾੜੀ, ਦਿਮਾਗ ਹੀ ਖਾਣਾ ਇਹਨੇ, ਜਾਂ ਫਿਰ ਇਹਨੇ ਰਸ ਖਾਈ ਜਾਣੇ, ਬਿਸਕੁਟ ਖਾਈ ਜਾਓ, ਫਰੂਟੀ ਪੀਵੇ ਜਾਓ। ਓਏ ਭੁੱਖ ਲੱਗੀ ਆ, ਸਾਰਿਆਂ ਨੂੰ ਆਵਾਜ਼ ਪਹਿਲਾਂ ਇਹਦੇ ਹੀ ਆਉਂਦੀ ਆਵਾਜ਼, ਤੈਨੂੰ ਪਤਾ ਬਾਹਰ, ਮਾਮੀ ਭੁੱਖ ਲੱਗੀ ਆ। ਹਾਂ।
ਘੰਟੇ ਘੰਟੇ ਬਾਅਦ ਅਲਾਰਮ ਵੱਜਦਾ ਭੁੱਖ ਵਾਲਾ।
ਕੀ ਅੰਦਰ ਅੰਦਰ ਸੂਈ ਫਿੱਟ ਕਰਾਈ ਵੀ ਘੰਟਾ ਹੋ ਗਿਆ ਵੀ ਭਾਈ ਮੈਨੂੰ ਹੁਣ ਭੁੱਖ ਦੀ ਨੀਡ ਆ, ਮੇਰੇ ਢਿੱਡ ਨੂੰ ਕੋਈ ਖਾਣਾ ਮੈਂ ਹੈਂ।
ਅਮਨ ਦੇ ਉੱਤੇ ਲੱਤਾਂ ਸੁੱਟ ਕੇ ਦੇ।
ਪੂਰਾ ਕਬਜ਼ਾ ਕਰਕੇ ਸੌਂਦੀ ਉੱਤੇ ਵੀ ਮੇਰੇ ਇਹ ਮੈਂ ਹੀ ਆ ਬਸ ਇਹ ਜਗ੍ਹਾ ਦੀ ਮਾਲਕਣ, ਇਹਦੀ ਮਾਲਕਣ ਮੈਂ ਹੀ ਆ, ਇਹ ਹੋਰ ਕੋਈ ਮਾਲਕਣ ਨਹੀਂ ਇਹਦਾ।
ਰਾਤ ਨੂੰ ਐ ਮਾਸੀ ਦੇ।
ਆ ਹੁਣ ਕਰੀਏ।
ਨਹੀਂ, ਅਸੀਂ ਦੋਵਾਂ ਨੂੰ ਨਹੀਂ ਪਤਾ ਲੱਗਦਾ।
ਆ ਵੇਖ ਲੈ ਮਾਸੀ ਕਿੱਡੀ ਭਾਰੀ ਆ, ਤੇਰੇ ਉੱਤੇ ਇੱਕ ਲੱਤ ਰੱਖਤੀ ਨਾ ਤੇ ਤੇਰੀ ਸ਼ਾਮ ਨੂੰ ਪੋਟੀ ਨਿਕਲ ਜਾਣੀ ਰਾਤ ਤੇਰੇ।
ਤੁਹਾਡੀ ਤਾਂ ਨਿਕਲੀ ਜਾਂਦੀ ਰਹਿੰਦੀ ਆ।
ਨਿਕਲੀ ਜਾਂਦੀ ਰਹਿੰਦੀ ਆ।
ਤੁਸੀਂ ਤਾਂ ਜਿਹੜੀ ਨਿਕਲਦੀ ਉਹ ਵੀ ਖਾਈ ਜਾਂਦੇ ਆ।
ਤੂੰ ਖਾਣੀ ਆ, ਮੈਂ ਖਾਣਾ ਵਾ, ਤੂੰ ਖਾਣੀ ਆ, ਤੂੰ ਖਾਣੀ ਆ।
ਤੁਸੀਂ ਖਾਂਦੇ ਆ।
ਤੈਨੂੰ ਪੋਟੀ ਪਸੰਦ ਆ ਨਾ?
ਤੁਹਾਨੂੰ ਪਸੰਦ।
ਤੈਨੂੰ ਪਸੰਦ ਆ? ਹਾਂ।
ਮਾਮਾ, ਭਾਵੇਂ ਮੈਂ 3 ਫੁੱਟ ਦੀ ਆ, ਪਰ ਜ਼ਬਾਨ ਮੇਰੀ 100 ਫੁੱਟ ਦੀ ਆ। ਲੱਲੀ ਛੱਲੀ ਰਹਿ ਨਹੀਂ ਦੇਣੀ, ਨੱਕ ਤੇ ਮੱਖੀ ਬਹਿ ਨਹੀਂ ਦੇਣੀ ਬੁਆ।
ਆਹ ਹੁਣ ਖੱਚ ਹੀ ਜਾਂਦਾ।
ਉਹਦਾ ਪਤਾ ਹੀ ਆ ਕੁੜੀਆਂ ਦੀ ਜ਼ਬਾਨ 100 ਫੁੱਟ ਦੀ ਹੁੰਦੀ।
ਆਹ ਹੁਣ ਕਿਆ ਆ ਮਾਮਾ?
ਇਹਨੇ ਆਪ ਹੀ ਦੱਸਿਆ ਹੁਣ, ਆਪ ਹੀ ਮੰਨੇ ਹੁਣ।
ਹਾਂ, ਤੇ ਤੁਹਾਡੀ ਤਾਂ ਉਹ ਵੀ ਨਹੀਂ ਹੈਗੀ।
ਕਿਆ ਮਾਮਾ ਆ ਹੁਣ?
ਹੋਰ ਕੋ ਕਰ ਨਹੀਂ ਸਕਦੀਆਂ, ਹੋਰ ਕੋ ਕਰ ਨਹੀਂ ਸਕਦੀਆਂ, ਬੈਲਰਾਂ ਵਾਂਗੂ ਲੱਪਰ ਲੱਪਰ ਜ਼ਬਾਨ ਹੀ ਚਲਾ।
ਹਨਾ ਕਰ ਸਕਦੀ ਆ, ਤੁਹਾਡੇ ਤੋਂ ਤਾਂ ਜ਼ਿਆਦਾ ਹੀ ਕਰ ਸਕਦੇ ਆ। ਹੁਣ ਮਾਮੇ ਨੂੰ ਕੋਈ ਗੱਲ ਨਹੀਂ ਨਾ ਆਉਂਦੀ, ਹੁਣ ਐਂ ਕਰੀ ਜਾਣਾ ਨਿੱਕੇ ਜਵਾਕਾਂ ਨੂੰ,
ਹੁਣ ਬੜਾ ਬੜਾ ਕਰੀ ਜਾਣਾ ਮੈਂ ਇਹਨੇ ਹੁਣ।
ਨਿੱਕੇ ਜਵਾਕਾਂ ਨੂੰ ਕਰੀ ਜਾਂਦੇ ਨਿੱਕੇ ਜਵਾਕ।
ਕੀ ਉਹ ਕਰਦੇ, ਡੋੜਾ ਕਰਦੇ, ਕੀ ਡੋੜਾ ਕਰਦੇ?
ਡੋੜਾ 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 ਕਰਦੇ ਕੀ ਆ? 2.5 ਸਾਲਾਂ ਦੇ ਹੈਗੇ ਹਲੇ, ਕਰੀ ਕੀ ਜਾਂਦੇ ਆ?
ਉਹ ਉਹਨੇ ਕਹਿਣਾ ਡਰ ਕੇ ਚਲ ਗਈ।
ਕਈ ਜਾਂਦੇ ਉਹ ਤਾਂ ਨਹੀਂ ਨਾ ਡਰ ਕੇ ਗਏ। ਓਏ ਬੇ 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 ਕਰੀ ਜਾਂਦੇ।
ਫੇਰ ਬੁਰਰਾ ਕਰਦੇ।
ਹੈਂ?
ਬੁਰਰਾ।
ਬੁਆ।
ਜਦੋਂ ਮਰਜ਼ੀ ਗਿਆ ਜੀ।
ਜਦੋਂ ਮਰਜ਼ੀ ਆ ਜਾ।
ਹਾ ਹਾ ਹਾ, ਜੀਭ ਦੇ ਵੀ ਨਜ਼ਾਰੇ ਵੱਖਰੇ ਹੀ ਆ। ਆਹਾ ਹਾ ਹਾ, ਮਿਹਨਤਾਂ ਜਾਰੀ ਨੇ। ਵਾਹ ਜੀ ਵਾਹ। ਤੇ ਆਹ ਆਪਣਾ ਮੱਝਾਂ ਗਾਵਾਂ ਵਾਲਾ ਜਿਹੜਾ ਸੀ ਇਹਨੂੰ ਆਪਾਂ ਜਮਾਂ ਓਕੇ ਰਿਪੋਰਟਾਂ ਬਣਾ ਦੇਣਾ ਹੈ ਓਕੇ। ਇਹ ਆ ਕਿ ਬੁੱਲਿਆ ਜਿਹੜੇ ਬੰਦੇ ਨਸੀਬ 'ਚ ਨਹੀਂ ਨਾ ਹੁੰਦੀ ਅਰਦਾਸ ਨਾਲ ਰੱਬ ਉਹ ਵੀ ਝੋਲੀ ਪਾ ਦਿੰਦਾ ਹੈ। ਠੀਕ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।